ਅੱਛਾ ਅਟਰਨੀ terkiana ਜੀ, ਹੁਣ ਜਿਹੜੇ ਲੋਕ ਉੱਥੇ ਆਉਂਦੇ ਸੀਗੇ ਜਾਂ ਅਜੇ ਆ, ਹੁਣ ਤਾਂ ਘੱਟ ਹੀ ਆ ਰਹੇ, ਹੁਣ ਤਾਂ ਕੋਈ ਵ- ਗੱਲ ਹੀ ਨਹੀਂ ਸੁਣੀਦੀ ਨਾ ਵੀ ਬਾਰਡਰ ਤੇ ਕੌਣ ਆ ਰਿਹਾ ਜਾਂ ਕੌਣ ਲੰਘ ਰਿਹਾ, ਵਾਪਸ ਮੁੜਦਿਆਂ ਦੀਆਂ ਖਬਰਾਂ ਜਿਹੜੀਆਂ ਅੱਜ ਕੱਲ੍ਹ ਜ਼ਿਆਦਾ ਆਉਂਦੀਆਂ ਆ। ਅ, ਇਹ ਇਹ ਜਿਹੜੇ ਹੁਣ ਉੱਥੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਪਏ ਨੇ, ਕਈਆਂ ਦੇ ਬਿਆਨ ਫੇਲ ਹੋਏ, ਕਈਆਂ ਦੇ ਪਾਸ ਹੋਏ, ਕਈਆਂ ਦੀਆਂ ਬੌਂਡ ਦੀਆਂ ਹੀਅਰਿੰਗ ਉੱਥੇ ਚੱਲ ਰਹੀਆਂ ਹੋਣਗੀਆਂ ਜਾਂ ਉਹ ਪੈਣਾ ਜਾਂ ਨਹੀਂ ਪੈਣਾ ਆ, ਉਹ ਉਹਨਾਂ ਦਾ ਕੀ ਬਣਨ ਜਾ ਰਿਹਾ ਉਹ ਜਿਹੜੇ ਡਿਟੈਂਸ਼ਨ ਸੈਂਟਰਾਂ 'ਚ ਇਸ ਟਾਈਮ ਇੰਤਜ਼ਾਰ ਦੇ ਵਿੱਚ ਨੇ?
ਜੀ। ਅ ਕਈਆਂ ਨੂੰ Detention center ਜਿਹਨਾਂ ਦੇ ਪਾਸ ਹੋਇਆ, ਕਈਆਂ ਨੂੰ Detention center ਦੇ ਵਿੱਚ ਹੀ ਜਿਹੜਾ ਕੇਸ ਲੜਨਾ ਪਊਗਾ। ਜਿਹਨਾਂ ਨੂੰ ਬੌਂਡ ਦੇ ਵਿੱਚ ਛੱਡ ਦਿੱਤਾ, ਉਹਨਾਂ ਦੀ ਕਿਸਮਤ ਕੀ ਉਹ ਬਾਹਰ ਆ ਸਕਦੇ ਆ। ਤੇ ਹੁਣ ਜਿਹੜਾ ਸੀਗਾ, ਜਿਹੜੇ ਲੋਕਾਂ ਦੀ ਪਹਿਲਾਂ ਅ, ਬਿਆਨ ਨਹੀਂ ਹੋਏ ਜਿਹੜੇ, ਹਨਾ, ਜਿੱਦਾਂ ਤੁਸੀਂ ਕਿਹਾ ਕਿ ਸੇਫ ਆਉਣ ਨਾਲੋਂ ਜਿਹੜਾ ਉਹ ਬੰਦਾ ਜ਼ਿਆਦਾ ਸ਼ੁਕਰਗੁਜ਼ਾਰ ਹੈ ਕਿ ਮੈਨੂੰ ਫੜ ਲਿਆ ਸੀਗਾ, ਤੇ ਜਿਨ੍ਹਾਂ ਦੇ ਬਿਆਨ ਨਹੀਂ ਹੋਏ ਉਹ ਤੋਂ ਜ਼ਿਆਦਾ ਉਹ ਸ਼ੁਕਰਗੁਜ਼ਾਰ ਬੰਦਾ ਹੋਊਗਾ ਕਿ ਜਿਹਦੇ ਆਲਰੇਡੀ ਬਿਆਨ ਹੋ ਕੇ ਆ ਚੁੱਕੇ ਆ, ਕਿਉਂਕਿ ਉਹ ਆਲਰੇਡੀ ਜਿਹੜਾ ਸੀਗਾ ਪ੍ਰੋਸੈਸ ਚੋਂ ਨਿਕਲ ਚੁੱਕਾ, ਬਿਆਨ ਪਾਸ ਕਰਕੇ ਆਇਆ।
ਹੂੰ ਹੂੰ
ਸੋ ਜਿਹੜੇ ਬਿਆਨ ਪਾਸ ਕਰਨ ਵਾਲੇ ਵਿਅਕਤੀ ਹੈਗੇ ਆ, ਉਹਨਾਂ ਨੂੰ ਸਭ ਤੋਂ ਜ਼ਿਆਦਾ ਇਹਦੇ ਵਿੱਚ ਪ੍ਰੋਟੈਕਸ਼ਨ ਜਿਹੜੀ ਹੋਊਗੀ, ਕਿਉਂਕਿ ਉਹਨਾਂ ਨੂੰ ਆਲਰੇਡੀ ਉਹਨਾਂ ਨੇ ਸੁਣ ਕੇ ਡਿਟਰਮਾਈਨ ਕਰਕੇ ਅਫਸਰ ਨੇ ਛੱਡ ਦਿੱਤਾ। ਸੋ ਉਹ ਚੀਜ਼ ਆਲਰੇਡੀ ਹੋ ਚੁੱਕੀ ਹੈ। ਸੋ ਜਿਹੜੇ ਬਿਲਕੁਲ ਜਾਂ ਤਾਂ ਸੇਫ ਲੰਘ ਕੇ ਆਏ ਆ ਜਾਂ ਜਿਹਨਾਂ ਨੂੰ ਉਹਨਾਂ ਨੇ ਫੜਿਆ ਸੀਗਾ ਪਰ ਬਿਆਨ ਨਹੀਂ ਉਹਨਾਂ ਦੇ ਲਏ, ਠੀਕ ਆ, ਉਹਨਾਂ ਟਾਈਮਾਂ ਦੇ ਵਿੱਚ ਲੋਕੀ ਕਹਿੰਦੇ ਸੀ ਲੈ ਬਈ ਵਧੀਆ ਮੌਜਾਂ ਲੱਗ ਗਈਆਂ, ਬਿਆਨ ਨਹੀਂ ਲੈ ਰਹੇ, ਉਹ ਜਾਣੇ ਜਿਹੜੇ ਸਾਰੇ ਸੀਗੇ ਹੁਣ ਇਸ ਚੀਜ਼ ਦੀ ਚਪੇਟ ਦੇ ਵਿੱਚ ਆ ਸਕਦੇ ਆ।
ਜੀ, ਤੇ ਜਿਹੜਾ ਬਾਰ-ਬਾਰ ਕੁਐਸਚਨ ਪੁੱਛ ਰਹੇ ਨਾ ਬਰਥ ਰਾਈਟ ਸਿਟੀਜ਼ਨਸ਼ਿਪ ਵਾਲਾ, ਭਾਈ ਹਾਲ ਦੀ ਘੜੀ ਉਸ ਦੇ ਉੱਤੇ ਅ, ਜਿਹੜਾ ਵੀ ਨਿਆਣਾ ਜੰਮ ਰਿਹਾ ਉਹ ਯੂਐਸ ਸਿਟੀਜ਼ਨ ਹੀ ਨਾ ਜੰਮ ਰਿਹਾ ਆ। ਐਵੇਂ ਇਹ ਉਹ ਚੱਕਰ ਦੇ ਵਿੱਚ ਕੋਈ ਹੋਰ ਪੁੱਠੇ ਕੰਮ ਨਾ ਜਿਹੜਾ ਕਰ ਲਿਓ, ਕਿਉਂਕਿ ਜਿੱਦਣ ਬਰਥ ਰਾਈਟ ਸਿਟੀਜ਼ਨਸ਼ਿਪ ਤੇ ਉਲਟ ਐਗਜ਼ੈਕਟਿਵ ਆਰਡਰ ਜਾਰੀ ਕੀਤਾ ਸੀ, ਖਬਰਾਂ ਆਉਣ ਲੱਗ ਗਈਆਂ ਸੀ, ਲੋਕੀ ਸੀ ਸੈਕਸ਼ਨ ਕਰਾਉਣ ਭੱਜ ਗਏ ਸੀਗੇ ਵੀ ਜਲਦੀ ਜਲਦੀ ਉਹ ਕਿੰਨੀ ਫਰਵਰੀ ਤੋਂ ਪਹਿਲਾਂ ਪਹਿਲਾਂ ਨਿਆਣੇ ਜਿਹੜੇ ਆ ਉਹ ਜਮਾ ਲਈਏ। ਇਦਾਂ ਨਾ ਕਰੋ, ਇਹ ਕੁਦਰਤੀ ਚੀਜ਼ ਆ, ਇਹ ਇਹਨੂੰ ਕੁਦਰਤ ਦੇ ਨਾਲ ਹੀ ਜਿਹੜਾ ਉਹ ਚੱਲਣ ਦਿਓ, ਆਪਣੇ ਹੱਥ 'ਚ ਲੈਣ ਦੀ ਇਦਾਂ ਦੀ ਪੁੱਠੇ ਕੰਮ ਜਿਹੜਾ ਉਹ ਨਾ ਕਰੋ। ਅ, ਅ, ਸ਼ਰਮ ਕਰਨੀ ਚਾਹੀਦੀ ਆ ਸਾਰਿਆਂ ਨੂੰ ਜੇ ਕੋਈ ਇਸ ਤਰੀਕੇ ਦੇ ਨਾਲ ਉਹ ਸੋਚ ਰਿਹਾ ਆ। ਨਿਆਣਾ ਆ, ਉਹਨੂੰ ਨਿਆਣੇ ਨੂੰ ਨਿਆਣੇ ਦੇ ਹਿਸਾਬ ਦੇ ਨਾਲ ਹੀ ਜਿਹੜਾ ਉਹ ਤੁਸੀਂ ਕਰੋ। ਸਿਟੀਜ਼ਨਸ਼ਿਪ ਜੇ ਨਾ ਵੀ ਮਿਲੀ ਤੇ ਤਾਂ ਕੀ ਹੋ ਗਿਆ, ਬੱਚਾ ਤਾਂ ਤੁਹਾਡਾ ਹੀ ਰਹਿਣਾ ਹੈ ਨਾ। ਸੋ ਇਦਾਂ ਦੀਆਂ ਚੀਜ਼ਾਂ
ਹਾਂਜੀ, ਖਬਰਾਂ ਖਬਰਾਂ ਇਦਾਂ ਦੀਆਂ ਨਾ ਸੁਣ ਕੇ ਵੀ ਨਹੀਂ ਚੰਗਾ ਲੱਗਦਾ, ਇੰਨੀ ਤਾਂ ਨਹੀਂ ਡੈਸਪਰੇਸ਼ਨ ਯਾਰ ਇਦਾਂ ਦਾ ਤਾਂ ਫਿਰ ਅਮਰੀਕਾ ਵੀ ਕਾਹਦਾ ਅਮਰੀਕਾ, ਇਹ ਤਾਂ ਫਿਰ ਗੁਲਾਮੀ ਹੋ ਗਈ ਕਿ ਜਿਹੜਾ ਅਹ, ਜੇ ਅਹ, ਸਰਜਰੀਆਂ ਕਰਕੇ ਜਵਾਕ ਕੱਢਣੇ ਪੈ ਰਹੇ।
ਇੰਨੀ ਨਹੀਂ ਹੋਣੀ ਚਾਹੀਦੀ ਟੋਟਲੀ ਜਿਹੜੀ।
ਪਹਿਲੀ ਗੱਲ ਤਾਂ ਇਹ ਹੈ ਕਿ ਸੁਪਰੀਮ ਕੋਰਟ ਤੱਕ ਮੁੱਦਾ ਜਿਹੜਾ ਜਾਣਾ ਐਡਾ ਸੌਖਾ ਨਹੀਂ ਹੈਗਾ। ਬਰਥ ਰਾਈਟ ਸਿਟੀਜ਼ਨਸ਼ਿਪ ਲੈਣਾ ਉਹ ਕਾਫੀ ਜ਼ਿਆਦਾ ਜਿਹੜਾ ਪਬਲਿਸਾਈਜ਼ ਜਿਹੜਾ ਹੋਣਾ, ਉਹਦੀ ਕਾਫੀ ਜਿਹੜੀ ਨਿਊਜ਼ ਵਗੈਰਾ ਜਿਹੜੀ ਆਣੀ ਆ, ਠੀਕ ਆ, ਉਹੀ ਗੱਲਾਂ ਤੁਹਾਨੂੰ ਦੱਸੀ ਦੀਆਂ ਕਿ ਯਾਰ ਤੁਸੀਂ ਵਕੀਲ ਵਕੂਲ ਦੀ ਸੁਣਿਆ ਕਰੋ, ਇਹ ਜਿਹੜੇ ਵਿੱਚ ਆਉਂਦੇ ਆ ਨਿਕੰਮੇ ਜਿਹੜੇ ਕੁਝ ਕਹਿ ਦਿੰਦੇ ਆ। ਸੁਪਰੀਮ ਕੋਰਟ ਜਿਹੜਾ ਸੀਗਾ ਉਹ ਜਦੋਂ ਉੱਥੇ ਤੱਕ ਜਾਣੀ ਆ, ਫੁੱਲ ਜਿਹੜੀ ਬਹਿਸ ਹੋਣੀ ਆ, ਉਹਦੇ ਵਿੱਚ ਵੀ ਕੋਈ ਜ਼ਰੂਰੀ ਨਹੀਂ ਹੈਗਾ, ਮਤਲਬ ਜ਼ਿਆਦਾ ਜਿਹੜਾ ਪਲੜਾ ਹੈਗਾ ਉਹ ਭਾਰੀ ਰਹਿਣਾ ਇਹੀ ਕਿ ਬੱਚਾ ਜਿਹੜਾ ਜੰਮਿਆ ਸਿਟੀਜ਼ਨ ਆ। ਇਹ ਚੀਜ਼ ਜਿਹੜੀ
ਕਨਸਟੀਟਿਊਸ਼ਨਲ ਰਾਈਟ ਆ। ਹੂੰ
ਇਹ ਬੜੀ ਵੱਡੀ ਜਿਹੜੀ ਗੱਲ ਹੋਣੀ ਆ, ਫੋਰਟੀਨਥ ਅਮੈਂਡਮੈਂਟ ਜਿਹੜੀ, ਇਹਦੇ ਬਾਰੇ ਆਪਾਂ ਪੂਰਾ ਇੱਕ ਸ਼ੋਅ ਕਰ ਚੁੱਕੇ ਆ। ਤੇ ਉਹ ਜਿਹੜਾ ਹੁਣ ਖਬਰਾਂ ਜਿਹੜੀਆਂ ਆਉਂਦੀਆਂ ਕਿ ਸੀ ਸੈਕਸ਼ਨ ਕਰਾ ਕੇ ਉਹਨਾਂ ਨੇ ਬੱਚਾ ਕਰ ਲਿਆ, ਕਿ ਟਰੰਪ ਨੇ ਇਦਾਂ ਕਰਨਾ, ਇਹ ਫਿਰ ਮੈਂ ਇਹਨੂੰ ਇਹੀ ਕਹੂੰਗਾ ਕਿ ਯਾਰ ਤੁਸੀਂ ਮਿਸ ਇਨਫੋਰਮਡ ਆ, ਤੁਸੀਂ ਜਾਂ ਤਾਂ ਗੱਲਾਂ ਉਹਨਾਂ ਦੀਆਂ ਸੁਣਦੇ ਆ ਜਿਹੜੇ ਤੁਹਾਨੂੰ ਪੂਰੀ ਨੌਲੇਜ ਨਹੀਂ ਹਨਾ। ਸੋ ਇਦਾਂ ਤੁਹਾਨੂੰ ਹੈਲਥ ਰਿਸਕ ਵਾਲੇ ਇਦਾਂ ਦੇ ਕੰਮਾਂ ਦੇ ਵਿੱਚ ਨਾ ਪਾਓ।
ਨਾ ਪਾਓ।
ਤੇ ਇਹ ਫਿਰ ਜਿਹੜੀ ਨਿਊਜ਼ ਬਣਦੀ ਆ, ਇਹ ਵਧੀਆ ਵੀ ਨਹੀਂ ਹਨਾ ਕਮਿਊਨਿਟੀ ਦੇ ਲਈ।
ਸੋਹਣੀ ਸੋਹਣੀ। ਅੱਛਾ ਅੱਛਾ ਹੁਣ ਅਟਰਨੀ terkiana ਜੀ, ਬੈਕ ਟੂ that topic, ਜਿਨ੍ਹਾਂ ਨੇ ਅਟਰਨੀ ਹਾਇਰ ਕੀਤੇ ਹੈਗੇ ਆ, ਉਹਨਾਂ ਲੋਕਾਂ ਦੇ ਲਈ ਕੀ ਆ, ਉਹਨਾਂ ਨੂੰ ਉਹਨਾਂ ਦੇ ਲਈ ਕੀ ਆ ਐਕਸਪੀਡਾਈਟਡ ਰਿਮੂਵਲ ਦੀਆਂ ਕੰਡੀਸ਼ਨਸ, ਉਹਨਾਂ ਤੇ ਵੀ ਪੂਰੀ ਲਾਗੂ ਆ, ਕਿਵੇਂ ਆ? ਜੇ ਤੁਸੀਂ ਥੋੜਾ ਜਿਹਾ ਇਸ ਨੂੰ ਬਰੀਫਲੀ ਐਕਸਪਲੇਨ ਕਰ ਦਿਓ ਦੁਬਾਰਾ।
ਹਾਂਜੀ ਹਾਂਜੀ ਉਹਨਾਂ ਤੇ ਐਕਸਪੀਡਾਈਟ ਵਾਲੀਆਂ ਲਾਗੂ ਹੋ ਸਕਦੀਆਂ ਜਦੋਂ ਉਹਨਾਂ ਦਾ ਕੇਸ ਜਿਹੜਾ ਟਰਮੀਨੇਟ ਹੋ ਗਿਆ। ਮਤਲਬ ਬਸ ਇਹ ਆ ਕਿ ਜਦ ਤੱਕ ਉਹਨਾਂ ਦਾ ਕੇਸ ਜਿਹੜਾ ਜੱਜ ਮੂਹਰੇ ਚੱਲਦਾ, ਉਹਨਾਂ ਨੂੰ ਵਾਪਸ ਨਹੀਂ ਭੇਜਿਆ ਜਾ ਸਕਦਾ, ਪਰ ਜੇ ਉਹਨਾਂ ਨੇ ਟਰਮੀਨੇਟ ਕਰਾ ਲਿਆ ਕੇਸ ਤੇ ਫਿਰ ਉਹਨਾਂ ਨੂੰ ਵੀ ਸੱਤ ਦਿਨਾਂ 'ਚ ਪੱਤਾ ਕੱਟਿਆ ਜਾ ਸਕਦਾ।
ਠੀਕ ਹੈ, ਠੀਕ ਹੈ।
ਠੀਕ ਹੈ। ਹੁਣ ਹੁਣ ਰਾਜਕਰਨ ਜੀ, ਇਹਦਾ ਸਿੰਪਲ ਸ਼ਬਦਾਂ ਦੇ ਵਿੱਚ ਕੀ ਮਤਲਬ ਨਿਕਲਦਾ?
ਹੂੰ
ਇਹਦਾ ਮਤਲਬ ਉਹੀ ਨਿਕਲਦਾ ਜਿਹੜੀ ਚੀਜ਼ ਤੁਸੀਂ ਸਮਝ ਰਹੇ ਆ। ਜੇ ਤੁਹਾਨੂੰ ਲੱਗਦਾ ਤੁਸੀਂ ਸੇਫ ਸੀਗੇ, ਤੁਸੀਂ ਆ ਗਏ, ਤੁਹਾਡੇ ਕੋਲ ਲਾਇਸੈਂਸ ਆ ਗਿਆ, ਤੁਸੀਂ ਵਰਕ ਪਰਮਿਟ ਆ ਗਿਆ, ਤੁਸੀਂ ਇੱਥੇ ਰਹਿ ਸਕਦੇ ਆ, ਰੋਂਗ ਆ। ਉਹ ਜਿਹੜੀ ਚੀਜ਼ ਸੀਗੀ ਉਹ ਪੰਦਰਾਂ ਕੁ ਦਿਨਾਂ ਚ ਜਿਹੜੀ ਸੀਗੀ ਰਿਵਰਸ ਕੀਤੀ ਜਾ ਸਕਦੀ ਆ। ਮੋਸ਼ਨ ਟੂ ਡਿਸਮਿਸ, ਟਰਮੀਨੇਟ ਸਰਕਾਰ ਫਾਈਲ ਕਰਕੇ ਤੇ ਸਿੱਧੇ ਜਿਹੜਾ ਡਿਟੇਨ ਕਰਕੇ ਤੁਹਾਨੂੰ ਸੱਤਾਂ ਦਿਨਾਂ ਚ ਵਾਪਸ ਜਿਹੜੀ ਭੇਜ ਸਕਦੀ ਹੈ।
ਠੀਕ ਹੈ।
ਸਿਰਫ ਸਵਾਲ ਇਹ ਹੈਗਾ ਕਿ ਉਧਰਲੇ ਪਾਸੇ ਨੂੰ ਕਦੋਂ ਜਿਹੜੀ ਹਵਾ ਇਹਨਾਂ ਨੇ ਵਗਾਣੀ ਹੈ, ਤੇ ਮਹੀਨਾ ਹੀ ਅਜੇ ਜਿਹੜਾ ਹੋਇਆ, ਠੀਕ ਹੈ। ਸੋ ਜੇ ਆਪਾਂ ਅੱਜ ਦੀ ਗੱਲ ਕਰੀਏ ਫਰਵਰੀ ਪੰਦਰਾਂ ਦੋ ਹਜ਼ਾਰ ਪੱਚੀ, ਤੇ ਤੁਸੀਂ ਲਾ ਲਓ ਕਿ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਬੰਦਾ ਆਇਆ ਸੀਗਾ ਉਹ ਅੱਜ ਇਹਦੇ ਅੜਿੱਕੇ ਚ ਆਂਦਾ।
ਹੂੰ
ਇਹ ਜਿੱਦਾਂ ਜਿੱਦਾਂ ਟਾਈਮ ਨਿਕਲੀ ਜਾਣਾ, ਜਿੱਦਾਂ ਆਪਾਂ ਮਾਰਚ ਚ ਚਲ ਗਏ ਤਾਂ ਉਹ ਫਰਵਰੀ ਦੋ ਹਜ਼ਾਰ ਤੇਈ ਵਾਲਾ ਸੇਫ ਹੋ ਜਾਣਾ, ਜਦੋਂ ਆਪਾਂ ਅਪ੍ਰੈਲ ਚ ਚਲ ਗਏ ਤਾਂ ਮਾਰਚ ਦੋ ਹਜ਼ਾਰ ਤੇਈ ਵਾਲਾ ਸੇਫ ਹੋ ਜਾਣਾ। ਸੋ ਇਹ ਹੌਲੀ ਹੌਲੀ ਆਪਾਂ ਉਮੀਦ ਕਰਦੇ ਹਾਂ ਕਿ ਇਦਾਂ ਹੀ ਜਿਹੜਾ ਟਾਈਮ ਸਰਕਾਰ ਜਿਹੜਾ ਥੋੜਾ ਜਿਹਾ ਟਪਾ ਦੇਵੇ ਕਿ ਕਾਫੀ ਬੰਦੇ ਜਿਹੜੇ ਇਹਦੇ ਵਿੱਚ ਜਿਹੜੇ ਬਚ ਜਾਣ।
ਜੀ, ਪਰ ਇਹ ਆ ਵੀ ਫੇਰ ਇੱਕ ਵਾਰੀ ਕਲੀਅਰ ਕਰ ਦਈਏ, ਜਿਹੜੇ ਤੁਸੀਂ ਸੇਫ ਲੰਘੇ ਆ, ਤੁਹਾਨੂੰ ਦਿਖਾਉਣ ਨੂੰ ਕੁਝ ਨਹੀਂ ਹੈਗਾ ਵੀ ਅਸੀਂ ਐਕਚੁਅਲੀ ਚ ਉਦੋਂ ਆਏ ਸੀ। ਇਹ ਜਿਨ੍ਹਾਂ ਦੀ ਫੜੇ ਗਏ ਆ, ਇਨਫੈਕਟ ਉਹ ਫੜੇ ਜਾਣਾ ਉਹਨਾਂ ਦੇ ਲਈ ਇੱਕ ਹੁਣ ਵਰਦਾਨ ਸਾਬਤ ਹੋ ਸਕਦਾ ਆ ਵੀ ਵੀ ਦੋ ਸਾਲ ਉਹਨਾਂ ਨੂੰ ਐਕਚੁਅਲ ਚ ਹੋ ਗਏ ਆ।